ਕੀ ਨਾਮ ਹੈ ਜੀ?
ਮੇਰਾ ਨਾਮ ਮਨਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੀਨੀਅਰ ਮੀਤ ਪ੍ਰਧਾਨ ਆ ਬਲਾਕ ਭਵਾਨੀਗੜ੍ਹ ਦਾ।
ਐਸਡੀਐਮ ਅੱਜ ਕਿਸ ਮਸਲੇ ਨੂੰ ਲੈ ਕੇ ਮੁੱਦਾ ਪੁਤਲਾ?
ਅੱਜ ਸੰਯੁਕਤ ਮੋਰਚੇ ਦੇ ਸੱਦੇ ਦੇ ਉੱਤੇ ਜਿਹੜਾ ਟਰੰਪ ਸਰਕਾਰ ਨੇ ਟੈਰਿਫ ਕਾਨੂੰਨ ਬਣਾਇਆ ਹੈ, ਦੂਜੇ ਦੇਸ਼ਾਂ ਦੇ ਉੱਤੇ ਟੈਕਸ ਵਧਾਉਣ ਦੀ ਗੱਲ ਕੀਤੀ ਹੈ ਤੇ ਭਾਰਤ ਨਾਲ ਗੱਲ ਕੀਤੀ ਹੈ ਵੀ ਜਿਹੜਾ ਤੁਸੀਂ ਸਾਡੀਆਂ ਚੀਜ਼ਾਂ ਤੇ ਟੈਕਸ ਲਾਉਂਦੇ ਹੋ ਖੇਤੀਬਾੜੀ ਨਾਲ ਸੰਬੰਧਿਤ, ਉਹ ਤੁਸੀਂ ਜੇ ਰੱਦ ਕਰਦੇ ਹੋ ਤਾਂ ਅਸੀਂ ਤੁਹਾਡੇ ਤੇ ਇਹ ਟੈਕਸ ਨਹੀਂ ਲਾਵਾਂਗੇ। ਕਿ ਜਾਣੀ ਸਿੱਧੇ ਤੌਰ ਤੇ ਧਮਕੀ ਉਹਦੇ ਭਾਰਤ ਦੀ ਸਰਕਾਰ ਚੁੱਪ ਹੈ, ਬੋਲੀ ਨਹੀਂ। ਅੱਜ ਅਸੀਂ ਭਾਰਤ ਦੀ ਸਰਕਾਰ ਦਾ, ਟਰੰਪ ਸਰਕਾਰ ਦਾ ਵਿਰੋਧ ਕਰ ਰਹੇ ਹਾਂ। ਸੰਯੁਕਤ ਮੋਰਚੇ ਵੱਲੋਂ ਸਾਰੇ ਦੇਸ਼ਾਂ ਦੇ ਐਸਡੀਐਮ ਦਫ਼ਤਰਾਂ ਦੇ ਅੱਗੇ ਪੁਤਲੇ ਸਾੜੇ ਜਾਣਗੇ ਇਹਨਾਂ ਦੇ। ਕਿਉਂ? ਜੇ ਕਾਨੂੰਨ ਲਾਗੂ ਹੁੰਦਾ ਹੈ, ਲਾਗੂ ਹੋ ਗਿਆ, ਸਾਡੇ ਦੇਸ਼ ਦਾ ਖੇਤੀਬਾੜੀ ਜਿੰਨਾ ਢਾਂਚਾ ਹੈ ਉਹ ਸਾਰਾ ਖਤਮ ਹੋਊਗਾ। ਕਿਉਂ? ਉਹਨਾਂ ਨੇ ਖੁੱਲ੍ਹਾ ਧੜੱਲੇ ਨਾਲ ਆਪਦਾ ਖੇਤੀਬਾੜੀ ਸੰਬੰਧਿਤ ਸਾਰਾ ਸਮਾਨ, ਕਣਕ ਤੋਂ ਲੈ ਕੇ ਹੋਰ ਚੌਲਾਂ ਤੋਂ ਲੈ ਕੇ ਹੋਰ ਜਿੰਨਾ ਸਾਜੋ ਸਮਾਨ, ਡੈਰੀ ਜਿਹੜੇ ਸਾਡੇ ਫਾਰਮ ਨੇ ਉਹ ਬਿਲਕੁਲ ਫੇਲ ਹੋਣਗੇ, ਢਹਿਣਗੇ, ਮੁਰਗੀਆਂ ਭੁੱਖੀਆਂ ਮਰ ਜਾਣਗੀਆਂ। ਇਹ ਲੋਕ ਮੁਰਗੀਆਂ ਨੂੰ ਦਾਣਾ ਨਹੀਂ ਪਾ ਸਕਣਗੇ। ਕਿਉਂ? ਉਹਨਾਂ ਨੇ ਆਪਦਾ ਆਂਡਾ ਇੱਥੇ ਵੇਚਣਾ ਹੈ, ਆਪਦਾ ਮੁਰਗਾ ਇੱਥੇ ਵੇਚਣਾ ਹੈ, ਬਰਾਇਲਰ ਉਹਨਾਂ ਦੇ ਵਿਕਣੇ ਹੈ। ਉਹਨਾਂ ਦਾ ਸਾਜੋ ਸਮਾਨ ਸਬਜ਼ੀਆਂ ਤੋਂ ਲੈ ਕੇ ਦੁੱਧ, ਦੁੱਧ ਦੇ ਕਾਰੋਬਾਰ ਨਾਲ ਸਾਡਾ ਹਰ ਬੰਦਾ ਜੁੜਿਆ ਹੋਇਆ ਹੈ। ਹਰ ਕਿਰਤ ਕਰਨ ਵਾਲਾ ਬੰਦਾ ਕੁਛ ਨਾ ਕੁਛ ਦੁੱਧ ਪਾ ਕੇ ਗੁਜ਼ਾਰਾ ਕਰਦਾ ਹੈ, ਉਹ ਸਾਰਾ ਟੋਟਲੀ ਫੇਲ ਹੋਊਗਾ। ਦਸ ਰੁਪਏ ਕਿਲੋ ਕਿਸੇ ਨੇ ਦੁੱਧ ਨਹੀਂ ਪੁੱਛਣਾ। ਇਹ ਸਾਰੀਆਂ ਗੱਲਾਂ ਦੇ ਅੱਗੇ ਭਾਰਤ ਸਰਕਾਰ ਦਾ ਪ੍ਰਧਾਨ ਮੰਤਰੀ ਗੂੰਗਾ ਬਣ ਕੇ ਚੁੱਪ ਹੋਇਆ ਹੈ। ਕਿਉਂ? ਨੱਥ ਬਹੁਤ ਤਕੜੀ ਪਾਈ ਹੋਈ ਹੈ ਉਸ ਟਰੰਪ ਸਰਕਾਰ ਦੀ, ਉਸ ਅਮਰੀਕਾ ਦੀ। ਅੱਜ ਅਸੀਂ ਪਹਿਲਾਂ ਕਿਸੇ ਦਿਨ ਅਸੀਂ ਗੁਲਾਮੀ ਮਹਿਸੂਸ ਕੀਤੀ ਹੈ ਇੰਗਲੈਂਡ ਵਰਗੀਆਂ ਸਰਕਾਰਾਂ ਦੀ, ਅੱਜ ਅਸੀਂ ਮਹਿਸੂਸ ਕਰਦੇ ਹਾਂ ਅਮਰੀਕਾ ਮੂਹਰੇ ਗੁਲਾਮ ਸਿਸਟਮ ਦੇ ਢੰਗ ਨਾਲ ਝਾਕ ਰਹੇ ਹਾਂ। ਜੇ ਦੇਸ਼ ਦਾ ਪ੍ਰਧਾਨ ਮੰਤਰੀ ਨਹੀਂ ਬੋਲ ਰਿਹਾ, ਉਸ ਸਿਸਟਮ ਚੋਂ ਬਾਹਰ ਨਹੀਂ ਆ ਰਿਹਾ ਵਿਦੇਸ਼ੀ ਸਮਝੌਤਿਆਂ ਚੋਂ, ਤਾਂ ਲੋਕ ਚੁੱਪ ਨਹੀਂ ਰਹਿਣਗੇ, ਲੋਕ ਬੋਲਣਗੇ। ਕਿਉਂ? ਲੋਕਾਂ ਨੂੰ ਪਤਾ ਸਾਡਾ ਗਲ ਘੁੱਟੂਗਾ, ਅਸੀਂ ਭੁੱਖੇ ਮਰਨ ਦੀ ਕਤਾਰ 'ਚ ਸ਼ਾਮਲ ਹੋਵਾਂਗੇ। ਉਹਨੂੰ ਬਚਾਉਣ ਵਾਸਤੇ ਅਸੀਂ ਅੱਜ ਇੱਥੇ ਵੱਡੇ ਪੱਧਰ ਤੇ ਇਕੱਠੇ ਹੋ ਕੇ ਸੰਯੁਕਤ ਮੋਰਚੇ ਦੇ ਸੱਦੇ ਤੇ ਸਾਰੀਆਂ ਜਥੇਬੰਦੀਆਂ ਐਸਡੀਐਮ ਦਫ਼ਤਰ ਭਵਾਨੀਗੜ੍ਹ ਦੇ ਅੰਦਰ ਉਹਦਾ ਪੁਤਲਾ ਸਾੜ ਰਹੇ ਹਾਂ।
ਗੱਲ ਕਰੀਏ ਤਾਂ ਰੋਸ ਧਰਨੇ ਨਾਲ ਕੀ ਮਤਲਬ ਹੱਲ ਹੋ ਸਕਦਾ ਹੈ? ਅਗਰ ਜੇ ਸਮਝੌਤਾ ਸੰਯੁਕਤ ਦਾ ਹੋ ਜਾਂਦਾ ਹੈ ਤਾਂ ਫਿਰ ਕੀ ਰਣਨੀਤੀ ਰਹੇਗੀ ਕਿਸਾਨ?
ਉਹ ਰੋਸ ਧਰਨਿਆਂ ਨਾਲ ਲੜਨ ਨਾਲ ਇੱਥੇ ਪਹਿਲਾਂ ਦੇਸ਼ ਗੁਲਾਮ ਸੀਗਾ, ਅੰਗਰੇਜ਼ ਕੱਢਿਆ ਲੋਕਾਂ ਨੇ ਧਰਨੇ ਮੁਜ਼ਾਹਰੇ ਕਰਕੇ ਲੜ ਕੇ। ਇਹ ਇੱਥੇ ਮੁਜ਼ਾਹਰਿਆਂ ਤੱਕ ਗੱਲ ਨਹੀਂ ਰੁਕੂਗੀ, ਲੋਕ ਇਦੋਂ ਗਾਹਾਂ ਵਧਣਗੇ। ਜਦੋਂ ਗਲ ਘੁੱਟਦਾ, ਜਦੋਂ ਬਿੱਲੀ ਘਿਰਦੀ ਆ, ਉਦੋਂ ਬਿੱਲੀ ਗਲ ਨੂੰ ਪੈਂਦੀ ਆ। ਉਹੀ ਗੱਲ ਅੱਜ ਲੋਕਾਂ ਦਾ ਹੋਇਆ ਹੈ। ਉਰੇ ਰਾਜ ਕਰਦੀਆਂ ਸਰਕਾਰਾਂ ਗਲ ਘੋਟ ਰਹੀਆਂ ਲੋਕਾਂ ਦਾ, ਲੋਕਾਂ ਦਾ ਖੂਨ ਚੂਸ ਰਹੀਆਂ, ਲੋਕਾਂ ਨੂੰ ਪਤਾ ਲੱਗਦਾ ਜਾ ਰਿਹਾ। ਲੋਕ ਇਕੱਠੇ ਹੋ ਕੇ ਇਸ ਗੱਲ ਦਾ ਹੰਭੜਾ ਮਾਰਨਗੇ। ਲੋਕਾਂ ਨੂੰ ਸਾਰੀਆਂ ਗੱਲਾਂ ਛੋਟੀਆਂ ਹੁੰਦੀਆਂ, ਲੋਕ ਉਹਨਾਂ ਤੱਕ ਸਰਕਾਰਾਂ ਵੱਡੀਆਂ ਨੇ ਜਿੰਨਾ ਤੱਕ ਲੋਕ ਇਕੱਠੇ ਨਹੀਂ ਹੁੰਦੇ। ਜਦੋਂ ਸਰਕਾਰਾਂ ਦੇ ਮੂਹਰੇ ਲੋਕ ਇਕੱਠੇ ਹੋ ਜਾਂਦੇ ਨੇ, ਸਰਕਾਰਾਂ ਬੌਨੀਆਂ ਹੁੰਦੀਆਂ, ਸਰਕਾਰਾਂ ਨੂੰ ਹੇੜ ਕੇ ਲੈ ਜਾਂਦੇ ਨੇ ਲੋਕ। ਉਹ ਹੜ੍ਹ ਗਾਹਾਂ ਵਾਲੇ ਸਾਲਾਂ 'ਚ ਤਿਆਰ ਹੋ ਕੇ ਘਰਾਂ 'ਚੋਂ ਬਾਹਰ ਨਿਕਲ ਕੇ ਸਰਕਾਰਾਂ ਕਨੀ ਵਧੂਗਾ।
ਅ, ਕਿਸਾਨ ਯੂਨੀਅਨ ਅਗਰ ਗੱਲ ਕਰੀਏ, Punjab ਦੇ ਮੁੱਖ ਮੰਤਰੀ ਨੇ ਕਿਹਾ ਵੀ ਮੈਂ ਕਿਸਾਨਾਂ ਦੇ ਜਿਹੜਾ ਧਰਨਾ ਚੁਕਾਇਆ ਗਿਆ, ਨਾ ਕਿਸੇ ਤੇ ਲਾਠੀ ਮਾਰੀ ਹੈ, ਨਾ ਅਸੀਂ ਪਾਣੀ ਦੀਆਂ ਕੋਈ ਬੁਛਾੜਾਂ ਕਰੀਆਂ ਨੇ, ਉਹਦੇ ਬਾਰੇ ਕੀ ਕਹੋਗੇ?
ਜਿੰਨੀ ਬੇਸ਼ੱਕੀ Punjab ਦੇ ਮੁੱਖ ਮੰਤਰੀ ਨੇ ਕਿਸਾਨਾਂ ਨਾਲ ਕੀਤੀ ਹੈ, ਜਿਹੜਾ ਕਦੇ ਵੀ ਨਹੀਂ ਜ਼ਿੰਦਗੀ 'ਚ ਹੋਇਆ। ਕਿਸਾਨਾਂ ਨੂੰ ਮੀਟਿੰਗ 'ਚ ਬੁਲਾਉਂਦਾ, ਮੀਟਿੰਗ 'ਚ ਆਉਂਦਿਆਂ ਨੂੰ ਗ੍ਰਿਫਤਾਰ ਕਰਦਾ, ਫਿਰ ਧਰਨਾ ਚੁਕਾਉਂਦਾ। ਧਰਨਾ ਇਕੱਲਾ ਚੁਕਾਉਂਦਾ ਨਹੀਂ, ਡਾਂਗਾ ਮਾਰਦਾ, ਕੁੱਟਦਾ ਤੇ ਧਰਨੇ ਨੂੰ ਲੁੱਟਦਾ। ਧਰਨਾ ਪਹਿਲੀ ਵਾਰ ਹੈ ਜਿਹੜੇ ਸਿਲੰਡਰ ਤੱਕ ਚੋਰੀ ਹੋ ਕੇ ਲਟਾ ਦਿੱਤੇ ਇਹਨਾਂ ਨੇ ਲਵੇ ਖੜ ਕੇ ਪ੍ਰਸ਼ਾਸਨ ਨੇ। ਪੁਲਿਸ ਵਾਲਿਆਂ ਉੱਤੇ ਪਰਚੇ ਹੋ ਗਏ ਟਰਾਲੀਆਂ ਦੇ। ਜਿਹੜਾ ਪੁਲਿਸ ਮੁਖੀ ਇਹ ਕਹਿ ਰਿਹਾ ਸੀਗਾ ਕਿਸੇ ਦਿਨ ਵੀ ਕੋਈ ਪਰਚੇ ਹੀ ਨਹੀਂ, ਕੋਈ ਚੋਰੀ ਦੀ ਰਿਪੋਰਟ ਹੀ ਨਹੀਂ, ਜਾਣੀ ਕਿ ਅੱਜ ਰਿਪੋਰਟਾਂ ਨਿਕਲ ਕੇ ਆ ਰਹੀਆਂ ਵੀ ਇਹਨਾਂ ਦੀ ਪੁਲਿਸ ਦੇ ਬੰਦੇ ਹੀ ਟਰਾਲੀਆਂ ਲੈ ਕੇ ਪਾ ਕੇ ਟਰਾਲੀਆਂ, ਟਰੈਕਟਰ ਚੋਰੀ ਹੋਏ ਨੇ, ਸਿਲੰਡਰ ਚੋਰੀ ਹੋਏ ਨੇ, ਸਾਰਾ ਜਿੰਨਾ ਲੋਹਾ ਸਾਜਾ ਸਮਾਨ ਇਕੱਠਾ ਕਰਿਆ ਸੀ ਕਿਸਾਨਾਂ ਦਾ ਬੁਰੀ ਤਰ੍ਹਾਂ ਲੁੱਟਿਆ, ਕਿਸਾਨਾਂ ਨੂੰ ਕੁੱਟਿਆ ਵੀ, ਲੁੱਟਿਆ ਵੀ ਹੈ। ਤੇ ਅੱਜ ਕੁਛ ਕਹੀ ਜਾਵੇ, ਆਉਣ ਵਾਲੇ ਸਮੇਂ 'ਚ ਲੋਕ ਜਵਾਬ ਦੇਣ ਵਾਸਤੇ ਪਿੰਡਾਂ 'ਚ ਤਿਆਰ ਬੈਠੇ ਨੇ। ਅੱਜ ਕਿਸੇ ਪਿੰਡ 'ਚ ਨਹੀਂ ਵੜ ਸਕਦੇ, ਹਰੇਕ ਪਿੰਡ ਦਾ ਕਿਸਾਨ ਝੰਡਾ ਲੈ ਕੇ ਇਹਨਾਂ ਦੇ ਮੂਹਰੇ ਹੁੰਦਾ ਹੈ ਵੀ ਆਓ ਤੁਸੀਂ ਯਾਰ, ਸਾਡੇ ਕਿਸਾਨਾਂ ਨਾਲ ਕੀ ਕੀਤੀ ਹੈ। ਮੰਗਾਂ ਮਨਾਉਣ ਵਾਸਤੇ ਕਿਸਾਨ ਸਹੀ ਤਰੀਕੇ ਨਾਲ ਆਪਦਾ ਧਰਨਾ ਪ੍ਰਦਰਸ਼ਨ ਕਰ ਰਹੇ, ਉਹਨਾਂ ਨੂੰ ਬਦਨਾਮ ਕਰਨ ਵਾਸਤੇ ਵੀ ਕਿਸਾਨ ਸੜਕਾਂ ਰੋਕ ਲੈਂਦੇ ਨੇ। ਸੜਕਾਂ ਕਿਸਾਨਾਂ ਨੇ ਨਹੀਂ ਰੋਕੀਆਂ, ਕਿਸਾਨਾਂ ਸਰਕਾਰਾਂ ਨੇ ਆ ਸੜਕਾਂ ਆਪ ਕਿਸਾਨਾਂ ਨੇ, ਮਤਲਬ ਸਰਕਾਰ ਨੇ ਰੋਕ ਕੇ ਕਿਸਾਨਾਂ ਦੇ ਉੱਤੇ ਦੋਸ਼ ਲਾਇਆ। ਅਸੀਂ ਚੰਡੀਗੜ੍ਹ ਜਾ ਰਹੇ ਸੀ, ਸਾਨੂੰ ਚੰਡੀਗੜ੍ਹ ਜਾਂਦਿਆਂ ਨੂੰ ਰੋਕਿਆ। ਅਸੀਂ ਇਹ ਕਿਹਾ ਵੀ ਅਸੀਂ ਸੜਕਾਂ ਨਹੀਂ ਰੋਕਦੇ, ਸਾਈਡ ਤੇ ਬੈਠਾਂਗੇ। ਇਹਨਾਂ ਦੀ ਪੁਲਿਸ ਨੇ ਬੈਰੀਗੇਟ ਲਾ ਕੇ ਲੋਕਾਂ ਨੂੰ ਹੈਰਾਨ ਕੀਤਾ। ਘਰਾਚੋਂ ਦੇ ਅੰਦਰ ਵੱਡੇ ਪੱਧਰ ਤੇ ਬੈਰੀਗੇਟ ਲਾ ਕੇ ਆਪ ਸੜਕ ਰੋਕੀ ਦੀ, ਕਿਸਾਨ ਸਾਈਡ ਤੇ ਬੈਠੇ ਤੇ ਕਿਸਾਨਾਂ ਨੂੰ ਬਦਨਾਮ ਕਰਕੇ ਜ਼ਮੀਨਾਂ ਤੋਂ ਬਾਹਰ ਕਰਨ ਦੀ ਵੱਡੇ ਪੱਧਰ ਤੇ ਭਗਵੰਤ ਮਾਨ ਦੀ ਉਦੋਂ ਵੀ ਮੋਦੀ ਨਾਲੋਂ ਵੀ ਵੱਧ ਵੱਡੀ ਤਿਆਰੀ ਹੈ। ਉਹਦੇ ਲਈ ਲੋਕ ਜਾਣੂ ਨੇ, ਲੋਕ ਆਉਣ ਵਾਲੇ ਸਮੇਂ 'ਚ ਜਵਾਬ ਦੇਣਗੇ। ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ।